Sanjha T V ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਦੁਨੀਆ ਭਰ ਦੇ ਵਿੱਚ ਦਰਸ਼ਕ ਜਿਹੜੇ ਦੇਖ ਰਹੇ ਨੇ, ਖਾਸ ਕਰਕੇ ਲਾਈਵ ਪਹਿਲਾਂ ਜੁੜੇ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਖਾਸ ਕਰਕੇ ਮੇਰੇ ਕੋਲ ਮਹਿਮਾਨ ਨੇ ਜਿਹੜੇ ਇਸ ਕਰਕੇ ਪ੍ਰੋਗਰਾਮ ਦੇ ਵਿੱਚ ਲਿਆਂਦੇ ਆ ਕਿ ਜਿਹੜੀ ਸਥਿਤੀ ਸਾਡੇ ਸਿੱਖ ਪੰਥ ਦੀ, ਸਿੱਖ ਕੌਮ ਦੀ ਬਣੀ ਹੋਈ ਹੈ, ਲਗਾਤਾਰ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਕਿਵੇਂ ਸਾਬੋਟਾਜ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਇੱਕੋ ਪਰਿਵਾਰ ਚਾਹੁੰਦਾ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਜਿਵੇਂ ਚਾਹਾਂ ਉਸੇ ਤਰ੍ਹਾਂ ਕਰਾਂ। ਨਾ ਤਾਂ ਜਥੇਦਾਰਾਂ ਦਾ ਕੋਈ ਵਿਧੀ ਵਿਧਾਨ ਹੈ, ਨਾ ਬਣਾਉਣ ਦਾ, ਨਾ ਲਾਹੁਣ ਦਾ, ਨਾ ਉਹਨਾਂ ਦੇ ਕਾਰਜਸ਼ੀਲਤਾ ਦਾ। ਇਸ ਸਬੰਧ ਵਿੱਚ ਬੜੇ ਲੰਮੇ ਸਮੇਂ ਤੋਂ ਸਿੱਖ ਪੰਥ ਦੇ ਨਾਲ ਵਿਚਰ ਰਹੀਆਂ ਦੋ ਅਹਿਮ ਸ਼ਖਸੀਅਤਾਂ, ਜਿਨ੍ਹਾਂ ਨੇ ਇੱਕ ਕਨਸੈਪਟ ਲਿਆਂਦਾ ਸੀ, ਸਿਧਾਂਤ ਲਿਆਂਦਾ ਸੀ, ਜਿਹੜਾ ਸਾਡੇ ਪੁਰਾਤਨ ਸਮਿਆਂ ਦੇ ਵਿੱਚ ਸਰਬੱਤ ਖਾਲਸਾ ਹੁੰਦਾ ਸੀ। ਸਰਬੱਤ ਖਾਲਸਾ ਦੇ ਨਾਲ ਅਲੱਗ-ਅਲੱਗ ਜਥੇਬੰਦੀਆਂ ਅਲੱਗ-ਅਲੱਗ ਇਲਾਕਿਆਂ ਤੋਂ ਆ ਕੇ ਮਤੇ ਪਾਸ ਕਰਦੀਆਂ ਸਨ, ਜਿਹੜੇ ਸਾਰੀ ਕੌਮ ਨੂੰ, ਪੰਥ ਨੂੰ ਪ੍ਰਵਾਨ ਹੁੰਦੇ ਸੀ। ਪਰੰਤੂ ਉਹ ਪ੍ਰਥਾ ਖਤਮ ਹੋ ਗਈ। ਹੁਣ ਇੱਕ ਪਰਿਵਾਰ ਦੀ ਜੇਬ ਦੇ ਵਿੱਚੋਂ ਜਿਹੜੀ ਪਰਚੀ ਨਿਕਲ ਜਾਵੇ, ਮਜਬੂਰਨ ਪੰਥ ਨੂੰ ਉਹ ਗੱਲ ਮੰਨਣੀ ਪੈਂਦੀ ਸੀ। ਪਰ ਕੱਲ੍ਹ ਦੀ ਹੋਈ ਹਾਹਾਕਾਰ ਤੋਂ ਬਾਅਦ ਕਿ ਕਿਵੇਂ ਛੱਬੀ ਦਿਨਾਂ ਦੇ ਵਿੱਚ ਚਾਰ ਜਥੇਦਾਰ ਲਾਹ ਸੁੱਟੇ, ਉਸ ਸਬੰਧ ਦੇ ਵਿੱਚ ਪਹਿਲਾਂ ਤੋਂ ਤਿਆਰੀ ਕਰ ਰਿਹਾ ਹੈ, ਪਤਾ ਸੀ ਇਹੋ ਜਿਹੇ ਹਾਲਾਤ ਹੋਣਗੇ। ਸਰਬੱਤ ਖਾਲਸਾ ਨਾਂ ਦੀ ਜਥੇਬੰਦੀ ਹੋਣ ਦੇ ਵਿੱਚ ਤਕਰੀਬਨ ਇੱਕ ਵਾਰ ਪਹਿਲਾਂ ਆਈ।
ਤੇ ਅੱਜ ਉਹਨਾਂ ਨੇ ਪ੍ਰੋਗਰਾਮ ਜਿਹੜਾ ਪਹਿਲਾਂ ਤੋਂ ਉਲੀਕਿਆ ਹੋਇਆ ਸੀ, ਇਹ ਨਹੀਂ ਕਿ ਮੌਜੂਦਾ ਹਾਲਾਤਾਂ ਕਰਕੇ, ਪਤਾ ਸੀ ਪੰਥ ਦੇ ਇਹੋ ਜਿਹੇ ਹਾਲਾਤ ਆਉਣ ਵਾਲੇ ਸਮੇਂ 'ਚ ਹੋ ਸਕਦੇ ਨੇ, ਸਰਬੱਤ ਖਾਲਸਾ ਦੀ ਡਿਕਲੇਰੇਸ਼ਨ ਯਾਨੀ ਕਿ ਓਪਨਲੀ ਸੱਦਾ ਦਿੱਤਾ ਇਹਨਾਂ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਕੀ ਸੱਦਾ ਹੈ, ਕੀ ਕੁਝ ਹੋ ਰਿਹਾ ਹੈ, ਕੀ ਮੰਤਵ ਹੈ ਸਰਬੱਤ ਖਾਲਸਾ ਜਥੇਬੰਦੀ ਦਾ। ਮੇਰੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਬਹਿਰੀਨ ਤੋਂ, ਸਰਦਾਰ ਨਿਰਮਲ ਸਿੰਘ ਵਿਕਟੋਰੀਆ ਤੋਂ ਸ਼ਾਮਲ ਹੋ ਰਹੇ ਨੇ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਵੀਰ ਜੀ, ਸਭ ਤੋਂ ਪਹਿਲਾਂ ਪ੍ਰੋਗਰਾਮ Dillan Di Saanjh Sanjha Tv ਤੇ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ
ਵੀਰ ਨਿਰਮਲ ਸਿੰਘ ਜੀ, ਕਿਉਂਕਿ ਤੁਹਾਨੂੰ ਤਕਰੀਬਨ ਤੀਹ ਵਰਿਆਂ ਤੋਂ ਵੱਧ ਹੋ ਗਏ ਨੇ ਮੈਂ ਦੇਖ ਰਿਹਾ, ਪੰਥਕ ਜਿਹੜੀਆਂ ਸਭਾਵਾਂ ਨੇ ਜਿੰਨੀਆਂ ਵੀ, ਪੰਥਕ ਹਿਤੈਸ਼ੀ ਹੋਣ ਦੇ ਨਾਤੇ ਹਰੇਕ ਪ੍ਰੋਗਰਾਮ ਦੇ ਵਿੱਚ ਤੁਸੀਂ ਸ਼ਾਮਲ ਹੁੰਦੇ ਹੋ।
ਜੀ ਪਿਆਰੇ।
ਇਹ ਮਨ ਦੇ ਵਿੱਚ ਕਿਵੇਂ ਆਈ ਕਿ ਸਰਬੱਤ ਖਾਲਸਾ ਦਾ ਕਨਸੈਪਟ ਵੀ ਬਣਾਇਆ ਜਾਵੇ ਕੋਈ ਨਾ ਕੋਈ?
ਹਾਂਜੀ ਵੀਰ ਜੀ, ਗੱਲ ਬੜੀ ਸਪਸ਼ਟ ਹੈਗੀ ਆ, ਸਾਫ਼ ਹੈਗੀ ਆ ਕਿ ਛੇਵੇਂ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਸਿਧਾਂਤ ਦਿੱਤਾ ਸੀ, ਮੀਰੀ ਪੀਰੀ ਦਾ ਸਿਧਾਂਤ। ਉਹ ਕਿਸੇ ਸਥਾਨ ਤੋਂ ਵੀ ਅੱਜ ਵਰਤਦਾ ਮੈਨੂੰ ਦਿਸ ਨਹੀਂ ਰਿਹਾ। ਜਿਹੜੀ ਹਾਲਾਤ ਬਣੇ ਹੈਗੇ ਸਾਡੇ, ਉਹਦੇ ਵਿੱਚ ਗੁਰਮਤ ਦੀ ਜੁਗਤ ਜਾਂ ਗੁਰੂ ਜੁਗਤ ਮਿਸਿੰਗ ਹੈਗੀ ਆ। ਇਸੇ ਕਰਕੇ ਜੋ ਅੱਜ ਕੱਲ੍ਹ ਹਲਚਲ ਦੇਸ਼ ਵਿਦੇਸ਼ਾਂ ਵਿੱਚ ਬਣੀ ਪਈ ਆ, ਖਾਸ ਕਰਕੇ ਸਾਡੇ ਨੁਮਾਇੰਦਾ ਜਮਾਤਾਂ ਦੇ ਵਿੱਚ ਦੇਖਣ ਤੋਂ ਸਾਨੂੰ ਅਨੁਭਵ ਹੋ ਰਿਹਾ। ਕਾਫੀ ਸਮੇਂ ਪਹਿਲਾਂ, ਤਕਰੀਬਨ ਇੱਕ ਸਾਲ ਤੋਂ ਪਹਿਲਾਂ ਦੀ ਗੱਲ ਆ, ਅਸੀਂ ਗੁਰਸਿੱਖਾਂ ਨੇ ਰਲ ਮਿਲ ਕੇ, ਦੇਸ਼ ਵਿਦੇਸ਼ ਸਿੱਖਾਂ ਨੇ ਇਹ ਜਾਣ ਲਿਆ ਕਿ ਰਾਜਸੀ ਦਖਲ ਅੰਦਾਜ਼ੀ ਕਾਰਨ ਸਿੱਖ ਸੰਸਥਾਵਾਂ ਵਿੱਚ ਆਏ ਨਿਗਾਰ ਤੋਂ ਹਰ ਸੰਜੀਦਾ ਸਿੱਖ ਚਿੰਤਕ ਹੈ ਚਿੰਤਤ ਹੈ। ਸਰਬੱਤ ਖਾਲਸਾ ਜਿਸ ਵੇਲੇ ਬੁਲਾਇਆ ਗਿਆ ਚੱਬੇ ਦੀ ਧਰਤੀ ਤੇ, ਉੱਥੇ ਵੀ ਜਿਹੜਾ ਉਹ ਉਹ ਇੱਕ ਰਾਜਸੀ ਪੱਧਰ ਤਾਈਂ ਸੀਮਿਤ ਰਹਿ ਕੇ ਚਲਾ ਗਿਆ, ਇੱਕ ਜਥੇਦਾਰ ਥਾਪ ਦਿੱਤੇ, ਲੇਕਿਨ ਉਹਦੇ ਨਾਲ ਕੋਈ ਗੁਰੂ ਜੁਗਤ ਨਹੀਂ ਅਪਣਾਈ ਗਈ, ਜਿਸ ਕਰਕੇ ਕੋਈ ਮਸਲਾ ਹੱਲ ਨਹੀਂ ਹੋਇਆ ਸਾਡੇ ਸਾਹਮਣੇ ਆ। ਸਰਬੱਤ ਖਾਲਸਾ ਜਿਹਨੂੰ ਉੱਥੇ ਕਿਹਾ ਗਿਆ, ਜਾਂ ਐਸ ਜੀ ਪੀ ਸੀ ਜਾਂ ਜਥੇਦਾਰ ਜਿਹੜੇ ਥਾਪੇ ਜਾਂਦੇ, ਉਹਦੇ ਵਿੱਚ ਤਾਂ ਪੰਜਾਬ ਦੇ ਸਿੱਖਾਂ ਦੀ ਵੀ ਕੋਈ ਸ਼ਮੂਲੀਅਤ ਨਹੀਂ ਹੈ। ਸਰਬੱਤ ਖਾਲਸਾ ਦੇ ਮਸਲੇ ਸਰਬੱਤ ਖਾਲਸਾ ਇਕੱਠਾ ਵਿਚਾਰਧਾਰਕ ਤੌਰ ਤੇ ਜਦੋਂ ਇਕੱਠਾ ਹੋਏਗਾ, ਫਿਰ ਮਸਲੇ ਹੱਲ ਕੀਤੇ ਜਾਣਗੇ। ਉਹ ਮਸਲੇ ਪੰਜ ਚਾਰ ਘੰਟਿਆਂ ਦੇ ਵਿੱਚ ਨਹੀਂ ਹੱਲ ਹੋ ਸਕਦੇ, ਉਹਨਾਂ ਨੂੰ ਛੇ ਮਹੀਨੇ ਸਾਲ ਲੱਗਿਆ ਜਾ ਸਕਦਾ। ਸੋ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਅਸੀਂ ਅਨੁਭਵ ਕਰਦੇ ਹੋਏ ਇਹ ਮਹਿਸੂਸ ਕੀਤਾ ਕਿ ਸਰਬੱਤ ਖਾਲਸਾ ਇੱਕ ਪਰਮਾਨੈਂਟ ਜਥੇਬੰਦੀ ਹੋਵੇ, ਜਿਹੜੇ ਕੌਮੀ ਇਸ਼ੂ ਲੈ ਕੇ ਉਹਨਾਂ ਤੇ ਸੰਵਾਦ ਰਚਾਇਆ ਜਾਵੇ, ਜਿਹੜੇ ਜਿਹੜੇ ਵਿਸ਼ੇ ਹੋਣਗੇ ਉਹਨਾਂ ਵਿਸ਼ਿਆਂ ਦੇ ਮਾਹਰ ਇਕੱਤਰ ਹੋ ਕੇ ਸਰਬੱਤ ਖਾਲਸਾ ਦੀ ਜਿਹੜੀ ਕੋਰ ਕਮੇਟੀ ਹੋਗੀ ਉਹਨੂੰ ਦੇਗੀ ਤੇ ਪੰਜ ਪ੍ਰਧਾਨੀ ਕੌਂਸਲ ਦੇ ਕੋਲੋਂ ਮਸਲਾ ਜਾਏਗਾ ਪਾਸ ਹੋ ਕੇ, ਉਹ ਫਿਰ ਅਨਾਉਂਸ ਕਰੇਗੀ।
ਜੀ।
ਔਰ ਚੌਦਾਂ ਤਰੀਕ ਨੂੰ ਇਹਦੀ ਰਸਮੀ ਤੌਰ ਤੇ ਐਲਾਨ ਜਿਹੜਾ ਹੋ ਰਿਹਾ, ਉਸ ਵਾਸਤੇ ਅਸੀਂ ਅੱਜ ਇਕੱਤਰ ਹੋਏ ਹਾਂ।
ਚੌਦਾਂ ਤਰੀਕ, ਚੌਦਾਂ ਤਰੀਕ ਭਾਵ ਕਿ ਚੌਦਾਂ ਮਾਰਚ ਨੂੰ।
ਚੌਦਾਂ ਮਾਰਚ। ਹਾਂਜੀ, ਸਾਰਿਆਂ ਸਿੱਖਾਂ ਨੂੰ ਅਸੀਂ ਜੀ ਆਇਆਂ ਕਹਾਂਗੇ ਕਿ ਉਦੋਂ ਨੂੰ ਸਮਾਂ ਕੱਢ ਕੇ ਵੈਨਕੂਵਰ ਟਾਈਮ ਸਾਢੇ ਛੇ ਵਜੇ ਸਵੇਰੇ ਦੇ ਉਹ ਹੋ ਹਾਜ਼ਰ ਹੋ ਜਾਣ ਤੇ ਜਿਹੜੀ ਵੈਬਸਾਈਟ ਹੈਗੀ ਆ ਉਹ ਵੀ ਸਾਡੇ
ਮੈਂ ਸਾਰੀ ਵਿਸਤਾਰ ਦੇ ਵਿੱਚ ਦੱਸ ਦਿਆਂਗਾ ਜੀ ਬਾਅਦ ਦੇ ਵਿੱਚ।
ਹਾਂਜੀ।
ਜੀ ਵੀਰ ਗੁਰਪ੍ਰੀਤ ਸਿੰਘ ਜੀ, ਜਿਵੇਂ ਸਰਦਾਰ ਨਿਰਮਲ ਸਿੰਘ ਉਹਨਾਂ ਨੇ ਜ਼ਿਕਰ ਕੀਤਾ, ਇਹਦੇ ਵਿੱਚ ਤੁਸੀਂ ਬੜੀ ਮਿਹਨਤ ਕਰ ਰਹੇ ਹੋ, ਬੜੇ ਲੰਮੇ ਸਮੇਂ ਤੋਂ ਤੁਸੀਂ ਵੀ ਪੰਥਕ ਸਭਾਵਾਂ ਦੇ ਵਿੱਚ ਵਿਚਰ ਰਹੇ ਹੋ। ਇਹ ਕਿਵੇਂ ਮੰਤਵ ਸੋਲਵ ਕਰੇਗੀ ਸਰਬੱਤ ਖਾਲਸਾ? ਕਿਉਂਕਿ ਸਰਬੱਤ ਖਾਲਸਾ ਕਰਨ ਦੇ ਲਈ ਕੋਈ ਨਾ ਕੋਈ ਇਹੋ ਜਿਹੀ ਰਾਜਨੀਤਿਕ ਜਥੇਬੰਦੀ ਵੀ ਚਾਹੀਦੀ ਹੈ। ਜਿਵੇਂ ਚੱਬੇ ਦੀ ਗੱਲਬਾਤ ਕੀਤੀ ਹੈ ਤੇ ਚੱਬੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਾਕ ਮਾਰੀ ਸੀ। ਬਾਕੀ ਤਖਤਾਂ ਦੇ ਉੱਤੇ, ਪੰਜਾਂ ਦੇ ਉੱਤੇ ਕਬਜ਼ਾ ਇੱਕ ਪਰਿਵਾਰ ਦਾ ਹੈ। ਸਰਬੱਤ ਖਾਲਸਾ ਕਰਕੇ ਸੁਨੇਹਾ ਕਿਹਨੂੰ ਭੇਜੋਗੇ ਉਸ ਤੋਂ ਬਾਅਦ? ਇਹ ਬਹੁਤ ਜ਼ਰੂਰੀ ਹੈ ਔਰ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ ਜੀ।
ਇਹ ਤੁਹਾਡਾ ਬਿਲਕੁਲ ਸਹੀ ਸਵਾਲ ਹੈ ਜੀ। ਸਭ ਤੋਂ ਪਹਿਲਾਂ ਅਸੀਂ ਇੱਕ ਇੱਕ ਸਮਝ ਲਈਏ ਕਿ ਦੇਖੋ, ਜੋ ਸਰਬੱਤ ਖਾਲਸਾ ਤੋਂ ਭਾਵ ਹੈ, ਸਾਰੇ ਦੁਨੀਆ ਭਰ ਦੇ ਵਿੱਚ ਅੱਜ ਸਿੱਖ ਵਸਦੇ ਨੇ ਤੇ ਉਹਨਾਂ ਦੀ ਨੁਮਾਇੰਦਾ ਜਥੇਬੰਦੀ। ਸੋ ਇਹਦੇ ਵਾਸਤੇ ਜਿਸ ਤਰ੍ਹਾਂ ਸਰਦਾਰ ਨਿਰਮਲ ਸਿੰਘ ਜੀ ਨੇ ਕਿਹਾ ਕਿ ਜੁਗਤ ਕੀ ਹੋਵੇ, ਅਸਲੀ ਪਿੱਛੇ ਇੱਕ ਸਾਲ ਤੋਂ ਜੋ ਇੱਕ ਟੀਮ ਜਿਹਦੇ ਤੇ ਕੰਮ ਕਰ ਰਹੀ ਸੀ, ਸਾਰੇ ਗੁਰਸਿੱਖ ਵੀਰ ਭੈਣ ਮਿਲ ਕੇ ਉਸ ਜੁਗਤ ਨੂੰ ਤਿਆਰ ਕਰਨ ਵਾਸਤੇ ਆਪਾਂ ਲੱਗੇ ਹੋਏ ਸੀ ਕਿ ਕਿਸ ਤਰ੍ਹਾਂ ਰਿਪਰੈਜ਼ੈਂਟੇਸ਼ਨ ਦਿੱਤੀ ਜਾਵੇ।
ਓਕੇ।
ਸੋ ਇਹਨੂੰ ਬੇਸਿਕਲੀ ਚਾਰ ਪਿੱਲਰ, ਚਾਰ ਥੰਮਾਂ ਦੇ ਆਧਾਰ ਤੇ ਇਹਨੂੰ ਸਥਾਪਿਤ ਕੀਤਾ ਗਿਆ।
ਹੂੰ
ਪਹਿਲਾ, ਸਿਧਾਂਤ ਵਿੱਚ ਪਰਪੱਕਤਾ। ਨੰਬਰ ਦੋ, ਰਿਪਰੈਜ਼ੈਂਟੇਸ਼ਨ, ਨੁਮਾਇੰਦਗੀ ਕਿਵੇਂ ਦਿੱਤੀ ਜਾਵੇ, ਇਹੋ ਜਿਹਾ ਕੀ ਵਿਧਾਨ ਜੁਗਤ ਬਣਾਈ ਜਾਵੇ ਕਿ ਨੁਮਾਇੰਦਗੀ ਮਿਲੇ। ਨੰਬਰ ਤਿੰਨ, ਪਾਰਦਰਸ਼ਤਾ ਹੋਣੀ ਚਾਹੀਦੀ ਹੈ, ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ।
ਹੂੰ ਹੂੰ
ਤੇ ਨੰਬਰ ਚਾਰ, ਨਿਰੰਤਰ ਸੁਧਾਰ। ਉੱਪਰਲੇ ਜਿਹੜੇ ਤਿੰਨ ਪਿੱਲਰ ਦੀ ਗੱਲ ਕੀਤੀ ਹੈ, ਸਿਧਾਂਤ, ਨੁਮਾਇੰਦਗੀ, ਪਾਰਦਰਸ਼ਤਾ, ਇਹਨਾਂ 'ਚ ਜਿੱਥੇ ਵੀ ਗੁੰਜਾਇਸ਼ ਹੈ ਹੋਰ ਇੰਪਰੂਵਮੈਂਟ ਦੀ, ਉਹਦੇ ਲਈ ਨਿਰੰਤਰ ਸੁਧਾਰ।
ਜੀ।
ਸੋ ਇਹ ਹੁਣ ਜੋ ਹੈ, ਜੋ ਇਸ ਸਮੇਂ ਵਰਕਿੰਗ ਮਾਡਲ, ਇਸ ਸਮੇਂ ਅਕਸਰ ਤੁਸੀਂ ਇਸ ਸਮੇਂ ਪੂਰੇ ਸੋਸ਼ਲ ਮੀਡੀਆ ਤੇ ਇਹ ਛਾਇਆ ਹੋਇਆ ਕਿ ਜੋ ਅੱਜ ਦੇ ਹਾਲਾਤ ਨੇ ਉਹਦੇ ਚੋਂ ਕਿਵੇਂ ਨਿਕਲੇ ਜਾਏ, ਤੇ ਅਕਸਰ ਸਿੱਖ ਚਿੰਤਕ ਕਹਿੰਦੇ ਨੇ ਸਰਬੱਤ ਖਾਲਸਾ ਹੋਏਗਾ ਤੇ ਹੋਏਗਾ, ਪਰ ਸਰਬੱਤ ਖਾਲਸਾ ਦੀ ਜੁਗਤ ਕੀ ਹੋਏ? ਸੋ ਇੱਥੇ ਹੁਣ ਸਾਡੇ ਕੋਲ ਇੱਕ ਜੁਗਤ ਜਿਹੜੀ ਹੈ ਉਹ ਇੱਕ ਰੈਡੀ ਹੈ, ਉਹਦੇ ਤੇ ਕੰਮ ਕੀਤਾ ਜਾ ਸਕਦਾ। ਉਹਦੀ ਸ਼ੁਰੂਆਤ ਜਿਹੜੀ ਹੈ ਚੌਦਾਂ ਮਾਰਚ ਦੋ ਹਜ਼ਾਰ ਪੱਚੀ ਤੋਂ ਉਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਇਹ ਇੱਕ
ਜੀ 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 ਤੁਸੀਂ ਗੱਲ ਕਰ ਰਹੇ ਸੀ, ਹਾਂਜੀ ਗੱਲ ਜਾਰੀ ਰੱਖੋ ਜੀ।
ਹਾਂਜੀ, ਸੋ ਇਹਦੀ ਜੋ ਹੈ ਚੌਦਾਂ ਮਾਰਚ ਤੋਂ ਜਿਹੜੀ ਹੈ ਜੁਗਤ ਇਹ ਇਹ ਜਾਰੀ ਕੀਤੀ ਜਾ ਰਹੀ ਹੈ। ਸੋ ਇਹ ਹੁਣ ਸਾਰਿਆਂ ਨੂੰ ਬੇਨਤੀ ਹੈ ਕਿ ਇਹਦੇ ਬਾਰੇ ਪੂਰੀ ਡਿਟੇਲ ਜਿਹੜੀ ਹੈ ਉਹ ਵੈਬਸਾਈਟ ਸਰਬੱਤ ਖਾਲਸਾ ਡਾਟ ਵਰਲਡ ਤੇ ਅਵੇਲੇਬਲ ਹੈ। ਇਹਦੇ ਉੱਤੇ ਇੱਕ ਸੰਕਲਪ ਤਿਆਰ ਕੀਤਾ, ਉਸ ਸੰਕਲਪ ਦੇ ਆਧਾਰ ਤੇ ਵਿਧਾਨ ਤਿਆਰ ਕੀਤਾ। ਹੁਣ ਉਸ ਵਿਧਾਨ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਹੋ ਰਹੀ ਹੈ। ਸੋ ਔਰ ਫਿਰ ਅੱਗੋਂ ਜੋ ਇਹਦੇ ਵਿੱਚ ਜੋ ਕਮੀਆਂ ਹੋਣਗੀਆਂ ਉਹਦੇ ਤੇ ਮਿਲ ਬੈਠ ਕੇ ਅਸੀਂ ਹੋਰ ਨੂੰ ਫਿਰ ਹੋਰ ਸੁਧਾਰਾਂਗੇ। ਇੱਕ ਨਿਰੰਤਰਤਾ ਦੀ ਗੱਲ ਹੈ, ਸਰਬੱਤ ਖਾਲਸਾ ਵਨ ਟਾਈਮ ਐਕਸਰਸਾਈਜ਼ ਅਸੀਂ ਨਾ ਸੋਚੀਏ। ਅਕਸਰ ਜਦੋਂ ਸਰਬੱਤ ਖਾਲਸਾ ਆਉਂਦਾ, ਅਕਸਰ ਕੋਈ ਪੁੱਛਦਾ ਕੌਣ ਬੁਲਾ ਰਿਹਾ ਜੀ ਸਰਬੱਤ ਖਾਲਸਾ, ਕੌਣ ਬੁਲਾ ਰਿਹਾ? ਕਿ ਇਹ ਸਵਾਲ ਅਸੀਂ ਇਹੋ ਜਿਹੇ ਸਵਾਲਾਂ ਦੇ ਘੇਰੇ 'ਚ ਫਸ ਗਏ ਹੋਏ ਹਾਂ ਕਿ ਉਹਨਾਂ ਦੇ ਉਹਨਾਂ ਚੋਂ ਅਸੀਂ ਨਿਕਲ ਨਹੀਂ ਪਾ ਰਹੇ, ਜਦਕਿ ਇੱਕ ਇੱਕ ਨਿਰੰਤਰ ਸੰਸਥਾ ਕਾਇਮ ਕੀਤੀ ਜਾਏਗੀ, ਉਹਦੀ ਜੋ ਹੈ ਸਟਾਰਟ ਉਹ ਚੌਦਾਂ ਮਾਰਚ।
ਜੀ। ਵੈਬਸਾਈਟ ਤੁਸੀਂ ਜ਼ਿਕਰ ਕੀਤਾ ਸਰਦਾਰ ਬੈਰੀ ਆਪਣਾ ਗੁਰਪ੍ਰੀਤ ਸਿੰਘ ਜੀ, ਸਰਬੱਤ ਖਾਲਸਾ ਡਾਟ ਵਰਲਡ
ਬਿਲਕੁਲ ਜੀ, ਸਰਬੱਤ ਖਾਲਸਾ ਡਾਟ ਵਰਲਡ।
ਡਾਟ ਵਰਲਡ, ਕੋਈ ਨਹੀਂ ਥੋੜੀ ਦੇਰ ਬਾਅਦ ਦਿਖਾਵਾਂਗੇ ਵੀ। ਤੇ ਇਹਦੇ ਵਿੱਚ ਸਰਦਾਰ ਨਿਰਮਲ ਸਿੰਘ ਜੀ, ਚੌਦਾਂ ਮਾਰਚ ਦਾ ਦਿਨ ਹੀ ਕਿਉਂ ਚੁਣਿਆ ਤੁਸੀਂ?
ਚੌਦਾਂ ਮਾਰਚ ਜੀ ਇਹ ਜਿਹੜਾ ਸਾਡਾ ਨਾਨਕਸ਼ਾਹੀ ਕੈਲੰਡਰ ਦਾ ਦਿਨ ਹੈਗਾ, ਇਸ ਕਰਕੇ ਉਹ ਚੁਣਿਆ। ਪਹਿਲੀ ਚੇਤ ਜਿਹੜੀ ਬਣਦੀ ਆ ਆਪਣੇ ਗੁਰਸਿੱਖਾਂ ਦਾ, ਇਹ ਕੈਲੰਡਰ ਵੀ ਸਾਡੇ ਮਾਨਤਾ ਮਿਲੀ ਹੈਗੀ ਆ, ਅਕਾਲ ਤਖਤ ਤੋਂ ਮਿਲੀ ਸੀ, ਬਾਅਦ ਦੇ ਵਿੱਚ ਜੋ ਕੁਝ ਹੋਇਆ ਉਹ ਵੀ ਗਲਤ ਹੋਇਆ। ਇੱਕ ਮਾਰਚ ਨੂੰ ਨਵਾਂ ਸਾਲ ਚੁਣਿਆ ਗਿਆ। ਇਸੇ ਤੋਂ ਅੱਗੇ ਜਾ ਕੇ ਪੱਚੀ ਮੈਂਬਰ ਚੁਣੇ ਜਾਣਗੇ ਇਮੀਡੀਏਟਲੀ ਕੋਰ ਕਮੇਟੀ ਦੇ, ਫੇਰ ਪੰਜ ਪ੍ਰਧਾਨੀ ਕੌਂਸਲ ਚੁਣੀ ਜਾਏਗੀ ਤੇ ਵਿਸਾਖੀ ਦੇ ਉੱਤੇ ਇਹ ਫੁੱਲ ਫਾਰਮ ਦੇ ਵਿੱਚ ਇਹ ਕੰਮ ਕਰਨਾ ਸ਼ੁਰੂ ਕਰਨਗੇ।
ਵਾਹ ਜੀ ਵਾਹ, ਇਹਦਾ ਮਤਲਬ ਹੈ ਆ ਬੜੀ ਬਹੁਤ ਵਧੀਆ ਤੁਸੀਂ ਸੋਚ ਰੱਖੀ ਹੈ ਕਿ ਜਿਸ ਦਿਨ ਸਿੱਖਾਂ ਦਾ ਨਵਾਂ ਸਾਲ ਹੈ, ਕ੍ਰਿਸਚਨ ਦਾ ਨਹੀਂ, ਇਹ ਬੜਾ ਵਧੀਆ ਕਨਸੈਪਟ ਹੈ ਕਿ ਜਿਸ ਦਿਨ ਸਿੱਖਾਂ ਦਾ ਨਵਾਂ ਸਾਲ ਹੈ ਉਹ ਹੈਗਾ ਗੁਰਬਾਣੀ ਮੁਤਾਬਕ ਪਹਿਲੀ ਚੇਤ ਨੂੰ ਚੌਦਾਂ ਮਾਰਚ ਨੂੰ ਹਮੇਸ਼ਾ ਆਏਗਾ।
ਬਿਲਕੁਲ
ਪਰ ਸਾਡੀ ਗੁਰੂ ਘਰ ਦੇ ਵਿੱਚ, ਗੁਰੂ ਘਰ ਹੀ ਮੈਂ ਕਹਾਂਗਾ, ਗੋਲਕ ਦੁਆਰੇ ਨੇ ਵਿਚਾਰੇ, ਉਹਨਾਂ ਨੇ ਮਾਇਆ ਇਕੱਠੀ ਕਰਨੀ ਹੁੰਦੀ ਹੈ।
ਜੀ।
ਮਾਇਆ ਇਕੱਠੀ ਇਕੱਤੀ ਦਸੰਬਰ ਦੀ ਰਾਤ ਨੂੰ ਬਹੁਤ ਹੋ ਜਾਂਦੀ ਹੈ। ਲਾਈਨਾਂ ਨਹੀਂ ਟੁੱਟਦੀਆਂ ਸੰਗਤਾਂ ਦੀਆਂ, ਸਿਕਿਉਰਿਟੀ ਵਾਲੇ ਲਾਏ ਹੁੰਦੇ ਆ ਮੱਥਾ ਟਿਕਾਉਣ ਦੇ ਲਈ, ਤਾਂ ਜੋ ਆ ਕੇ ਗੋਲਕ ਪੂਰੀ ਤਰ੍ਹਾਂ ਭਰ ਜਾਵੇ। ਪਰ ਪਹਿਲੀ ਚੇਤ, ਹੁਣ ਇੱਥੇ ਮਾਫ ਕਰਨਾ ਮੈਂ ਥੋੜਾ ਜਿਹਾ ਆਊਟ ਆਫ ਕੰਟੈਕਸਟ ਜਾ ਰਿਹਾ, ਤੁਹਾਡਾ ਕੰਮ ਹੈ ਸਰਬੱਤ ਖਾਲਸਾ। ਸਰਬੱਤ ਖਾਲਸਾ ਦੇ ਵਿੱਚ ਇੱਕ ਜ਼ਰੂਰੀ ਹੋਏਗਾ ਕਿ ਜਿਹੜੇ ਗੁਰਪੁਰਬ ਨੇ ਗੁਰੂਆਂ ਦੇ, ਜਿਸ ਤਰੀਕੇ ਨਾਲ ਹੁਣ ਪੰਡਤ ਦੇਵੀ ਦਿਆਲ ਸ਼ਰਮਾ ਜਿਹੜਾ ਖਾਲਸਾ ਹੀਰਾ ਜੰਤਰੀ ਵਾਲਾ, ਉਹਨੂੰ ਪੁੱਛ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਦਿਨ ਫਿਕਸ ਕਰਦੀ ਹੈ। ਤੁਸੀਂ ਇਹਦਾ ਮਤਲਬ ਹੈ ਵੀ ਪੂਰਨ ਤੌਰ ਤੇ ਨਾਨਕਸ਼ਾਹੀ ਕੈਲੰਡਰ ਨੂੰ ਸਮਰਪਿਤ ਹੋਵੋਗੇ ਫਿਰ?
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਨਾਨਕਸ਼ਾਹੀ ਕੈਲੰਡਰ ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ, ਦੂਜੇ ਦਾ ਵੀ ਨਾਂ ਨਾਨਕਸ਼ਾਹੀ ਕੈਲੰਡਰ, ਲੇਕਿਨ ਅਸੀਂ ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਪ੍ਰਚਾਰਾਂਗੇ ਔਰ ਇਹਦੇ ਤੇ ਆਪ ਪਹਿਰਾ ਦੇਵਾਂਗੇ ਜੀ। ਵੀਰ ਜੀ, ਅੱਜ ਜਿਹੜੀ ਗੱਲ ਸਰਦਾਰ ਕੁਲਦੀਪ ਸਿੰਘ ਜੀ ਹੋ ਰਹੀ ਆ, ਉਹ ਹਰ ਇੱਕ ਦੀ ਜ਼ੁਬਾਨ ਤੇ ਇਹੀ ਆ ਰਹੀ ਆ ਧੜਿਆਂ ਦੇ ਵਿੱਚ ਜਾਂ ਆਮ ਸਿੱਖਾਂ ਦੇ ਵਿੱਚ, ਅਕਾਲ ਤਖਤ ਤੇ ਆਹ ਹੋ ਗਿਆ ਜੀ, ਨੁਕਸਾਨ ਅਕਾਲ ਤਖਤ ਦਾ ਹੋ ਗਿਆ, ਆਹ ਹੋ ਗਿਆ।
ਵਾਹ।
ਅਕਾਲ ਤਖਤ ਇੱਕ ਸਾਡਾ ਇਤਿਹਾਸਕ ਅਸਥਾਨ ਹੈ, ਮੁਬਾਰਕ ਅਸਥਾਨ ਹੈ। ਉਹ ਜਿਸ ਤਰ੍ਹਾਂ ਬਿਲਡਿੰਗ ਬਣੀ ਆ ਉਸ ਤਰ੍ਹਾਂ ਬਹੁਤ ਸੋਹਣੀ ਬਣੀ ਆ, ਉਹਦਾ ਨਾ ਤਾਂ ਕੋਈ ਰੰਗ ਫੇਂਟ ਹੋ ਰਿਹਾ ਤੇ ਨਾ ਕੁਛ ਅੰਦਰੋਂ ਕੋਈ ਖਰਾਬੀ ਹੋ ਰਹੀ ਆ। ਖਰਾਬੀ ਹੋ ਰਹੀ ਆ ਤੇ ਮੀਰੀ ਪੀਰੀ ਦੇ ਸਿਧਾਂਤ ਨੂੰ ਸੱਟ ਮਾਰੀ ਜਾ ਰਹੀ ਆ। ਅਸੀਂ ਅਕਾਲ ਤਖਤ ਦਾ ਨਾਂ ਲਈ ਜਾ ਰਹੇ ਹਾਂ, ਲੇਕਿਨ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਆ ਉੱਥੋਂ ਗੁਰੂ ਸਾਹਿਬ ਨੇ ਸਾਨੂੰ ਸੁਣਾਇਆ, ਸਮਝਾਇਆ, ਉਸ ਮੀਰੀ ਪੀਰੀ ਦੇ ਸਿਧਾਂਤ ਨੂੰ ਦੁਨੀਆ ਭਰ ਦੇ ਵਿੱਚ ਲਾਗੂ ਕਰਨਾ ਵਾ।
ਹੂੰ
ਮੀਰੀ ਪੀਰੀ ਦਾ ਸਿਧਾਂਤ ਵਾ, ਉਹ ਬਿਲਡਿੰਗ ਜਿਸ ਤਰ੍ਹਾਂ ਹੈ ਬਹੁਤ ਸੋਹਣੀ ਹੈ, ਬਿਲਡਿੰਗ ਦਾ ਨਾ ਅੱਜ ਨੁਕਸਾਨ ਹੋਣਾ ਹੋਇਆ ਤੇ ਨਾ ਅੱਗੇ ਹੋਏਗਾ। ਬਹੁਤ ਸੋਹਣੀ ਬਿਲਡਿੰਗ ਆ, ਅਸਥਾਨ ਆ ਸਾਡਾ, ਬੈਠ ਕੇ ਕਿਤੇ ਵੀ ਗੱਲ ਕੀਤੀ ਜਾ ਸਕਦੀ ਹੈ। ਲੇਕਿਨ ਮੀਰੀ ਪੀਰੀ ਦਾ ਸਿਧਾਂਤ ਗੁਰੂ ਜੁਗਤ ਦੇ ਮੁਤਾਬਕ, ਇੱਕ ਵੀਰ ਜੀ ਗੱਲ ਹੁੰਦੀ ਹੈ ਸਿਧਾਂਤ, ਇੱਕ ਹੁੰਦਾ ਸਥਾਨ। ਸਿਧਾਂਤ ਜਿਹੜਾ ਆ ਉਹ ਯੂਨੀਵਰਸਲ ਟਰੁੱਥ ਹੈਗੀ ਹੈ ਸਾਡੇ ਵਾਸਤੇ। ਮੀਰੀ ਪੀਰੀ ਦਾ ਜਿਹੜਾ ਸਿਧਾਂਤ ਆ ਉਹ ਵਰਲਡ ਵਾਈਡ ਸਿੱਖਾਂ ਦੇ ਵਿੱਚ ਵਰਤਣਾ ਚਾਹੀਦਾ।
ਓਕੇ, ਫਿਰ ਆਪਾਂ ਸਰਦਾਰ ਗੁਰਪ੍ਰੀਤ ਸਿੰਘ ਜੀ ਜੀ ਇੱਕ ਮੈਨੂੰ ਗੱਲ ਵਧੀਆ ਲੱਗੀ ਆ ਕਿ ਜਿਹੜਾ ਉੱਥੇ ਸਰਬੱਤ ਖਾਲਸਾ ਹੁੰਦਾ ਹੈ, ਕਿਉਂਕਿ ਮੈਂ ਨਾਲ ਦੀ ਨਾਲ ਵੈਬਸਾਈਟ ਤੁਹਾਡੀ ਜਿਹੜੀ ਪਹਿਲੀ ਹੈ ਸਰਬੱਤ ਖਾਲਸਾ ਡਾਟ ਵਰਲਡ, ਇਹ ਮੈਂ ਦਰਸ਼ਕਾਂ ਨੂੰ ਦੱਸਦੇ ਹਾਂ ਕਿ ਇਸ ਵੈਬਸਾਈਟ ਨੂੰ ਖੋਲ੍ਹ ਕੇ ਦੇਖ ਲਿਓ ਕੀ ਕੀ ਇਹਨਾਂ ਦਾ ਸਿਧਾਂਤ ਹੈ, ਕੀ ਸੰਕਲਪ ਹੈ, ਕਨਸਟੀਟਿਊਸ਼ਨ ਕਿਉਂ ਬਣਾਇਆ ਗਿਆ ਹੈ, ਕੀ ਕੁਛ ਇਹਦੇ 'ਚ ਲਿਖਿਆ। ਇਹ ਸਾਰੀ ਗੱਲਬਾਤ ਸਰਬੱਤ ਖਾਲਸਾ ਡਾਟ ਵਰਲਡ ਤੋਂ ਮਿਲ ਜਾਏਗੀ। ਇਹਦੇ ਵਿੱਚ ਵੀਰ ਗੁਰਪ੍ਰੀਤ ਸਿੰਘ ਜੀ, ਇਹਦਾ ਮਤਲਬ ਦੁਨੀਆ ਭਰ ਤੋਂ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਹੁੰਦਾ ਹੈ ਉਹ ਸਰਬੱਤ ਖਾਲਸਾ ਸਿਰਫ ਇੰਡੀਆ ਤੋਂ ਹੀ ਕੁਝ ਜਥੇਬੰਦੀਆਂ ਆਉਂਦੀਆਂ ਨੇ। ਇਹਦਾ ਮਤਲਬ ਹੈ ਇਸ ਸਰਬੱਤ ਖਾਲਸਾ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਵਰਲਡ ਵਾਈਡ ਸਿੱਖਾਂ ਦੀ ਪ੍ਰਤੀਨਿਧਤਾ ਹੋਵੇ?
ਬਿਲਕੁਲ ਜੀ, ਇਹੀ ਜ਼ਰੂਰਤ ਹੈ ਮਹਿਸੂਸ ਹੋ ਰਹੀ ਸੀ ਕਿ ਸਰਬੱਤ ਖਾਲਸਾ ਕਿਹਾ ਹੀ ਉਹਨੂੰ ਜਾ ਸਕਦਾ ਹੈ ਅਗਰ ਦੁਨੀਆ ਭਰ ਦੇ ਸਿੱਖਾਂ ਦੀ ਉਹਦੇ ਅੰਦਰ ਸ਼ਮੂਲੀਅਤ ਹੈਗੀ ਹੈ, ਪਰ ਉਹਦਾ ਇੱਕ ਪਲੇਟਫਾਰਮ ਨਹੀਂ ਸੀ ਆ ਰਿਹਾ।
ਜੀ
ਸੋ ਇੱਥੇ ਇੱਕ ਪਲੇਟਫਾਰਮ ਦਿੱਤਾ ਗਿਆ ਹੈ। ਔਰ ਦੂਜਾ ਸਭ ਤੋਂ ਇੰਪੋਰਟੈਂਟ ਗੱਲ ਜੋ ਹੈ, ਪੰਜ ਪ੍ਰਧਾਨੀ ਸੰਕਲਪ ਨੂੰ ਕਿਵੇਂ ਇੰਪਲੀਮੈਂਟ ਕਰਨਾ ਹੈ, ਕਿਵੇਂ ਉਸ ਜੁਗਤ ਨੂੰ ਇੰਪਲੀਮੈਂਟ ਕਰਨਾ ਹੈ, ਉਹ ਵਰਕਿੰਗ ਮਾਡਲ ਜਿਹੜਾ ਉਹ ਰੈਡੀ ਹੈ।
ਜੀ, ਓਕੇ। ਸੋ ਇਹਦੇ ਵਿੱਚ ਜਿਵੇਂ ਸਰਦਾਰ ਨਿਰਮਲ ਸਿੰਘ ਉਹਨਾਂ ਨੇ ਕਿਹਾ ਕਿ ਫਿਰ ਪਹਿਲੀ ਵਿਸਾਖੀ ਨੂੰ, ਪਹਿਲੀ ਵਿਸਾਖੀ ਦਾ ਮਤਲਬ ਇਹ ਹੋਇਆ ਕਿ ਪਹਿਲੀ ਚੇਤ ਨੂੰ ਤੁਸੀਂ ਇਹਦਾ ਪੰਜਾਬੀ 'ਚ ਮੈਂ ਜੇ ਕਹਾਂ ਜਿਵੇਂ ਕਹਿੰਦੇ ਉਦਘਾਟਨ ਕਰਾਂਗੇ, ਤੇ ਪਹਿਲੀ ਵਿਸਾਖ ਤੋਂ ਬਾਅਦ ਇਹਦੀ ਪੂਰਾ ਜਿਹੜਾ ਕੰਮਕਾਜ ਸ਼ੁਰੂ ਹੋ ਜਾਏਗਾ, ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ। ਤੇ ਖਾਲਸਾ, ਹਾਂਜੀ
ਬਿਲਕੁਲ ਜੀ, ਇਹ ਬਿਲਕੁਲ ਠੀਕ ਕਹਿ ਰਹੇ ਹੋ ਜੀ। ਪਹਿਲੀ ਚੇਤ ਤੋਂ ਸਰਬੱਤ ਖਾਲਸਾ ਪੰਚਾਇਤ ਦਾ ਐਲਾਨ ਹੋਏਗਾ।
ਜੀ,
ਸਰਬੱਤ ਖਾਲਸਾ ਪੰਚਾਇਤ ਤੋਂ ਭਾਵ ਹੈ ਹੁਣ ਤੱਕ ਜਿਨ੍ਹਾਂ ਜਿਨ੍ਹਾਂ ਨੇ ਇਹਦੇ ਨਾਲ ਆਪਣੇ ਆਪ ਨੂੰ ਰਜਿਸਟਰ ਕਰਾਇਆ ਔਰ ਉਹ ਜੋ ਯੋਗਤਾ ਦੇ ਮਿਆਰ ਤੇ ਪੂਰੇ ਉਤਰਦੇ ਨੇ, ਉਹ ਸਾਰੇ ਸਰਬੱਤ ਖਾਲਸਾ ਪੰਚਾਇਤ ਦਾ ਹਿੱਸਾ ਨੇ, ਜੋ ਦੁਨੀਆ ਭਰ ਤੋਂ ਇਸ ਸਮੇਂ ਨੇ। ਠੀਕ ਛੋਟਾ ਨੰਬਰ ਹੈ ਪਰ ਕਿਉਂਕਿ ਸ਼ੁਰੂਆਤ ਹੈ। ਫਿਰ ਉਸ ਬਾਅਦ ਇਹਨਾਂ ਨੇ ਹੀ ਆਪਣੇ ਵਿੱਚੋਂ ਅਗਲੇ ਕੁਝ ਦਿਨਾਂ ਦੇ ਵਿੱਚ ਪੱਚੀ ਗੁਰਸਿੱਖ ਕੋਰ ਕਮੇਟੀ ਦੇ ਮੈਂਬਰ ਚੁਣਨੇ ਨੇ। ਉਸ ਗੁਰਸਿੱਖ ਕੋਰ ਕਮੇਟੀ ਨੇ ਜਿਹੜੀ ਸਰਬੱਤ ਖਾਲਸਾ ਪੰਚਾਇਤ ਦੇ ਵਿੱਚੋਂ ਹੀ ਪੰਜ ਪਿਆਰੇ ਆਪਣੇ ਚੁਣਨੇ ਨੇ। ਸੋ ਇਸ ਤਰੀਕੇ ਨਾਲ ਕਿਸੇ ਇੱਕ ਕੋਲ ਕੋਈ ਤਾਕਤ ਨਹੀਂ ਹੈ।
ਓਕੇ,
ਜਿਹੜੇ ਚੁਣੇ ਜਾ ਰਹੇ ਨੇ ਉਹ ਵੀ ਜਿਹੜੇ ਸੰਗਤ ਨੇ ਆਪ ਰਿਪਰੈਜ਼ੈਂਟ ਕਰਕੇ ਭੇਜੇ ਨੇ, ਉਹਨਾਂ ਨੇ ਹੀ ਅੱਗੋਂ ਚੁਣਨੇ ਨੇ, ਔਰ ਜਿਨ੍ਹਾਂ ਨੇ ਚੁਣਨੇ ਨੇ ਉਹਨਾਂ ਨੇ ਆਪਣੇ ਆਪ ਨੂੰ ਨਹੀਂ ਚੁਣਨਾ, ਦੂਜਿਆਂ ਨੂੰ ਚੁਣਨਾ। ਸੋ ਇਸ ਤਰ੍ਹਾਂ ਬਹੁਤ ਜ਼ਿਆਦਾ ਇਹਦੇ ਅੰਦਰ ਮਿਆਰ ਰੱਖੇ ਗਏ ਨੇ ਜਿਹਦੇ ਅੰਦਰ ਕਿ ਇੰਪਾਰਸ਼ੀਅਲਿਟੀ ਹੋਵੇ, ਔਰ ਉਹ ਸਾਰੀਆਂ ਚੀਜ਼ਾਂ ਅਸੀਂ ਜੋ ਆਮ ਤੌਰ ਤੇ ਦੇਖਦੇ ਹਾਂ ਜਥੇਬੰਦਕ ਲੜਾਈਆਂ ਦੇ ਵਿੱਚ, ਉਹ ਕਿਸ ਤਰ੍ਹਾਂ ਅਵੋਇਡ ਕੀਤੀਆਂ ਜਾ ਸਕਦੀਆਂ ਨੇ, ਤੇ ਉਹ ਸਾਰਿਆਂ ਦਾ ਧਿਆਨ ਰੱਖ ਕੇ ਵਿਧਾਨ ਜਿਹੜਾ ਉਹ ਬਣਾਇਆ ਗਿਆ।
ਯਾਨੀ ਕਿ ਪੰਚ ਪ੍ਰਧਾਨੀ ਸਿਧਾਂਤ ਨੂੰ ਸੁਰਜੀਤ ਕਰ ਰਹੇ ਹੋ ਤੁਸੀਂ।
ਬਿਲਕੁਲ ਠੀਕ ਹੈ ਤੁਸੀਂ, ਬਿਲਕੁਲ ਠੀਕ ਗੱਲ ਕੀਤੀ ਹੈ।
ਹੂੰ
ਪੰਜ ਪ੍ਰਧਾਨੀ ਸੰਕਲਪ ਨੂੰ ਅਸੀਂ ਕਿਵੇਂ ਲਾਗੂ ਕਰ।
ਤੇ ਹਾਂਜੀ, ਨਾਲ ਵੀ ਨਿਰਮਲ ਸਿੰਘ ਜੀ ਕੁਝ ਐਡ ਕਰਨਾ ਚਾਹੁੰਦੇ ਹੋ?
ਜੀ ਪਿਆਰੇ। ਹਾਂਜੀ ਵੀਰ ਜੀ, ਮੈਂ ਇੱਕ ਬੜਾ ਇੰਪੋਰਟੈਂਟ ਇਸ਼ੂ ਲਿਆਉਣਾ ਚਾਹੁੰਦਾ ਸੰਗਤਾਂ ਦੇ ਸਾਹਮਣੇ। ਕਈ ਗੁਰਮੁਖ ਪਿਆਰਿਆਂ ਦੇ ਇਹ ਸਵਾਲ ਹੈਗਾ ਜਾਂ ਜੇ ਉਹਨਾਂ ਦੇ ਜ਼ਿਹਨ ਦੇ ਵਿੱਚ ਗੱਲ ਤੁਰਦੀ ਆ ਕਿ ਜਿਸ ਤਰ੍ਹਾਂ ਬਾਕੀ ਜਥੇਬੰਦੀਆਂ ਉਹ ਹੋਂਦ ਵਿੱਚ ਆਈਆਂ ਆ, ਇਸੇ ਤਰ੍ਹਾਂ ਇਹ ਸਰਬੱਤ ਖਾਲਸਾ ਇੱਕ ਜਥੇਬੰਦੀ ਆ। ਦੇਖੋ, ਉਹਨਾਂ ਜਥੇਬੰਦੀਆਂ ਦੇ ਵਿੱਚ ਸਾਡੀ ਕੋਈ ਦਖਲਅੰਦਾਜ਼ੀ ਐਸੀ ਨਹੀਂ ਹੈ। ਉਹ ਆਪਣੇ ਕਾਰਜ ਜਿਹੜੇ ਆ ਉਹ ਵਿਦਇਨ ਜਥੇਬੰਦੀ ਕਰੀ ਜਾਣ ਕਰ ਸਕਦੇ ਆ, ਉਹਦੇ ਵਿੱਚ ਅਸੀਂ ਨਹੀਂ ਕੋਈ ਕੋਈ ਇੰਟਰਪ੍ਰੀਟੇਸ਼ਨ ਆਪਣੀ ਦੇ ਰਹੇ। ਅਸੀਂ ਕਹਿੰਦੇ ਆ ਕੁਝ ਮਸਲੇ ਜਿਹੜੇ ਐਸੇ ਹੈਗੇ ਆ ਕੌਮੀ ਪੱਧਰ ਤੇ ਸਾਰਿਆਂ ਨਾਲ, ਸਾਰੇ ਸਿੱਖ ਕੌਮ ਨਾਲ ਰਿਲੇਟਡ ਹੈਗੇ ਆ, ਉਹਨਾਂ ਕੌਮੀ ਕਾਰਜਾਂ ਵਾਸਤੇ ਸਾਰੇ ਜਥੇਬੰਦੀਆਂ ਨੂੰ ਇਸ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਅਸੀਂ ਬੇਨਤੀ ਕਰਦੇ ਆ ਕਿ ਬਾਕੀ ਜਥੇਬੰਦੀਆਂ ਵਾਂਗੂ ਇੱਕ ਜਥੇਬੰਦੀ ਨਹੀਂ ਹੈ, ਸਾਰੇ ਜਥੇਬੰਦੀਆਂ ਦਾ ਇੱਕ ਇਕੱਤਰ ਹੋਣ ਦਾ ਪਲੇਟਫਾਰਮ ਆ ਜੀ।
ਹੂੰ ਯਾਨੀ ਕਿ ਸਾਰੀਆਂ ਜਥੇਬੰਦੀਆਂ ਇਕੱਤਰ ਹੋਣ, ਜਿਵੇਂ ਗੁਰਬਾਣੀ ਦਾ ਵੀ ਸਿਧਾਂਤ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋਵੋ ਜੋੜੀ ਗੁਰਮੁਖ ਬੈਸੋ ਸਫਾ ਵਿਛਾਏ। ਇਸ ਸਿਧਾਂਤ ਨੂੰ ਅਪਣਾ ਕੇ ਤੁਸੀਂ ਅੱਗੇ ਚੱਲ ਰਹੇ ਹੋ ਜੀ।
ਹਾਂ ਜੀ, ਇਹ ਸਿਧਾਂਤ ਨੂੰ ਅਪਣਾ ਕੇ ਚੱਲ ਰਹੇ ਹਾਂ, ਲੇਕਿਨ ਅਸੀਂ ਇਹ ਮੰਨ ਕੇ ਦ੍ਰਿੜ ਵਿਸ਼ਵਾਸ ਕਰਕੇ ਅਸੀਂ ਇਹ ਬੇਨਤੀ ਕਰ ਰਹੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨ ਗੁਰੂ ਮੰਨ ਕੇ ਚੱਲ ਰਹੇ ਹਾਂ, ਲਿਖਤੀ ਰੂਪ ਵਿੱਚ ਚੱਲ ਰਹੇ ਹਾਂ। ਅੱਜ ਜਿਹੜੀ ਸਾਡੀ ਭੈੜੀ ਦਸ਼ਾ ਹੋਈ ਆ, ਉਹਦੇ ਤੇ ਜਿਹੜਾ ਕੁੰਡਾ ਆ ਉਹ ਉਸ ਰਾਜਨੀਤਿਕ ਜਥੇਬੰਦੀਆਂ ਦਾ ਆ। ਲੇਕਿਨ ਜਦੋਂ ਅਸੀਂ ਗੁਰੂ ਜੁਗਤ ਦੇਖਦੇ ਹਾਂ ਜੀ, ਗੁਰੂ ਜੁਗਤ ਦੇ ਵਿੱਚ ਸਾਨੂੰ ਗੁਰੂ ਸਾਹਿਬ ਨੇ ਪੂਰਨੇ ਪਾ ਕੇ ਲਿਖ ਕੇ ਸਮਝਾਇਆ, ਕਹਿੰਦੇ ਮਨ ਕੁੰਚਰ ਪੀਲਕ ਗੁਰੂ, ਪੀਲਕ ਗੁਰੂ ਗਿਆਨ ਕੁੰਡਾ ਜੈ ਖਿੰਚੇ ਤੈ ਜਾਏ, ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉਜੜ ਪਾਏ।
ਜੀ।
ਗੁਰੂ ਜੁਗਤ ਦਾ ਕੁੰਡਾ ਨਾ ਹੋਣ ਕਰਕੇ ਅਸੀਂ ਉਜਾੜੇ ਦੇ ਸ਼ਿਕਾਰੀ ਹੋ ਰਹੇ ਹਾਂ। ਗੁਰੂ ਜੁਗਤ ਨੂੰ ਪ੍ਰਣਾਏ ਹੋਈਏ ਤੇ ਜੇ ਗੁਰੂ ਗ੍ਰੰਥ ਸਾਹਿਬ ਦਾ ਐਡਾ ਵੱਡਾ ਖਜ਼ਾਨਾ ਸਾਡਾ ਮਸਲਾ ਨਹੀਂ ਹੱਲ ਕਰ ਸਕਦਾ, ਉਹਦੇ ਵਿੱਚ ਗੁਰੂ ਸਿਧਾਂਤ ਦੇ ਵਿੱਚ ਕੋਈ ਕਮੀ ਨਹੀਂ ਹੈ, ਉਹ ਨਿਰਮਲ ਸਿੰਘ ਵਰਗੇ ਖੋਟੇ ਬੰਦਿਆਂ ਦੇ ਵਿੱਚ ਕਮੀ ਹੈਗੀ ਆ। ਗੁਰੂ ਜੁਗਤ ਨੂੰ ਅਪਣਾ ਕੇ ਅਸੀਂ ਹਰ ਮਸਲੇ ਦਾ ਹੱਲ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ ਦੇ ਵਿੱਚ ਕਰ ਸਕਦੇ ਹਾਂ। ਸਾਨੂੰ ਉਹ ਉਸ ਪਾਸੇ ਤੁਰਨਾ ਚਾਹੀਦਾ ਆ, ਉਹਨੂੰ ਵਿਸਾਰ ਕੇ ਅਸੀਂ ਇਹ ਸਭ ਕੁਝ ਜਿਹੜਾ ਸਾਡੇ ਹਾਲਾਤ ਵਿਗੜੇ ਆ।
ਓਕੇ ਜੀ,
ਇਸ ਗੱਲ ਨਾਲ ਮੇਰੇ ਖਿਆਲ ਆਪਾਂ ਦੋ ਤਿੰਨ ਜਾਣੇ ਸਹਿਮਤ ਹੋਵਾਂਗੇ ਕਿ ਗੁਰੂ ਤੋਂ ਮੁਖ ਨਾ ਮੋੜੀਏ ਬਸ।
ਓਕੇ। ਆਪਾਂ ਇਸ ਤੋਂ ਪਹਿਲਾਂ ਕਿ ਸਰਦਾਰ ਗੁਰਪ੍ਰੀਤ ਸਿੰਘ ਉਹਨਾਂ ਨਾਲ ਮੈਂ ਗੱਲਬਾਤ ਕਰਾਂ, ਮੈਂ ਸਾਰੇ ਦਰਸ਼ਕਾਂ ਨੂੰ ਦੱਸਦੇ ਹਾਂ ਕਿ ਚੌਦਾਂ ਮਾਰਚ ਪਹਿਲੀ ਚੇਤ ਨੂੰ ਮੈਂ ਤੁਹਾਨੂੰ ਦਿਖਾ ਰਿਹਾ। ਇਸ ਦੇ ਉੱਤੇ ਜਾ ਕੇ ਤੁਸੀਂ ਚੌਦਾਂ ਮਾਰਚ ਵਾਲੇ ਦਿਨ ਲਿੰਕ ਦਿੱਤਾ ਹੋਇਆ ਜੁਆਇਨ ਕਰਨ ਦੇ ਲਈ, ਇਹਦੇ ਵਿੱਚ ਜਾ ਕੇ ਤੁਸੀਂ ਬਕਾਇਦਾ ਚੌਦਾਂ ਮਾਰਚ ਨੂੰ ਵੈਨਕੂਵਰ ਦਾ ਜਿਹੜਾ ਸਮਾਂ ਉਹ ਸਵੇਰੇ ਸਾਢੇ ਛੇ ਵਜੇ ਹੋਏਗਾ। ਜ਼ੂਮ ਦੇ ਉੱਤੇ ਕਾਲ ਹੋਏਗੀ, YouTube ਦੇ ਉੱਤੇ ਲਾਈਵ ਹੋਏਗਾ। ਇੱਕ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ। ਚੌਦਾਂ ਮਾਰਚ ਨੂੰ ਸਵੇਰੇ ਜਿਹੜਾ ਟਾਈਮ ਹੈ ਉਹ ਸੱਤ ਵਜੇ ਸ਼ਾਮ ਨੂੰ ਭਾਰਤ ਦਾ ਟਾਈਮ ਹੈ, ਨਿਊਯਾਰਕ ਦਾ ਟਾਈਮ ਸਾਢੇ ਨੌ ਵਜੇ ਹੈ, ਸਾਢੇ ਛੇ ਵਜੇ ਸਵੇਰੇ ਵੈਨਕੂਵਰ ਦਾ ਟਾਈਮ ਹੈ, ਡੇਢ ਵਜੇ ਇੰਗਲੈਂਡ ਦਾ ਟਾਈਮ ਹੈ, ਸਾਢੇ ਪੰਜ ਵਜੇ ਦੁਬਈ ਦਾ ਤੇ ਨੌ ਵੱਜ ਕੇ ਤੀਹ ਮਿੰਟ ਤੇ ਪਰਥ ਦਾ ਟਾਈਮ ਹੈ। ਸੋ ਸਾਰਿਆਂ ਨੂੰ ਇਹਦੇ ਵਿੱਚ, ਹਰੇਕ ਜਥੇਬੰਦੀ ਨੂੰ ਬੇਨਤੀ ਹੈ ਕਿ ਇਹਦੇ ਵਿੱਚ ਜ਼ਰੂਰ ਸ਼ਮੂਲੀਅਤ ਕਰੇ। ਵੀਰ ਗੁਰਪ੍ਰੀਤ ਸਿੰਘ ਜੀ, ਇਹ ਕੀ ਗੱਲ ਆ, ਇਹ ਦਿਨ ਜਿਹੜਾ ਚੌਦਾਂ ਮਾਰਚ ਨੂੰ ਰੱਖਿਆ ਹੈ, ਕਿਤੇ ਕੁੰਭ ਦੇ ਮੇਲੇ ਤੋਂ ਵਿਹਲੇ ਹੋ ਕੇ ਸਿੱਖ ਟਾਈਮ ਕੱਢ ਕੇ ਹੁਣ ਪੰਥਕ ਏਕਤਾ ਲਈ ਨਹੀਂ ਇਕੱਠੇ ਹੋਣਗੇ, ਉਹ ਕੁੰਭ ਦੇ ਮੇਲੇ ਵਾਲੇ ਵੀ ਆਉਣਗੇ ਵਿੱਚ।
ਇਹ ਇਹ ਤੇ ਦੇਖੋ ਜੀ, ਇਹ ਤਾਂ ਨਹੀਂ ਪਤਾ, ਪਰ ਇਹ ਚੌਦਾਂ ਮਾਰਚ ਜਿਹੜਾ ਜਦੋਂ ਵਿਧਾਨ ਬਣਾਇਆ ਗਿਆ ਸੀ ਅੱਜ ਤੋਂ ਚਾਰ ਪੰਜ ਮਹੀਨੇ ਪਹਿਲੇ, ਉਦੋਂ ਦੀਆਂ ਤਰੀਕਾਂ ਫਾਈਨਲ ਨੇ। ਉਦੋਂ ਨਹੀਂ ਸੀ ਪਤਾ ਕਿ ਸਾਡੀਆਂ ਜਥੇਬੰਦੀਆਂ ਕੁੰਭ ਦੇ ਮੇਲੇ ਵਿੱਚ ਵੀ ਇਸ਼ਨਾਨ ਕਰਨ ਵਿੱਚ ਬਿਜ਼ੀ ਰਹਿਣਗੀਆਂ। ਤੇ ਖੈਰ ਵਿਹਲੀਆਂ ਹੋ ਗਈਆਂ ਨੇ ਉਹ ਵੀ। ਤੇ ਅਸੀਂ ਆਪਣੇ, ਅਗਰ ਮੈਂ ਮੁੱਦੇ ਤੇ ਆਵਾਂ ਤੇ ਉਹ ਇਹ ਹੈ ਕਿ ਹੁਣ ਤੱਕ ਜਿਹੜੇ ਸਰਬੱਤ ਖਾਲਸਾ ਹੋ ਰਹੇ ਨੇ ਨਾ, ਜਿਹਨਾਂ ਨੂੰ ਅਸੀਂ ਕਿਹਾ ਜਾਂਦਾ ਹੈ, ਉਹ ਅਲਟੀਮੇਟਲੀ ਇੱਥੇ ਆ ਕੇ ਐਂਡ ਹੋ ਜਾਂਦੇ ਨੇ ਕਿ ਵੀ ਸਾਡਾ ਜਥੇਦਾਰ ਕੌਣ ਹੋਏਗਾ। ਉਹ ਸਾਰੇ ਇਸੇ ਟ੍ਰੈਪ ਵਿੱਚ ਫਸ ਜਾਂਦੇ ਨੇ ਕਿ ਅਸੀਂ ਜਥੇਦਾਰ ਆਪਣਾ ਲਗਾਉਣਾ, ਔਰ ਇਹ ਇੱਕ ਜਥੇਦਾਰ ਅਪਾਇੰਟ ਕਰਨਾ ਇਹ ਇੱਕ ਟ੍ਰੈਪ ਹੈ।
ਹੂੰ
ਇਹ ਪੰਜ ਪ੍ਰਧਾਨੀ ਜੁਗਤ ਨੂੰ ਵੀ ਨਿਗੇਟ ਕਰਦਾ।
ਹੂੰ
ਸੋ ਇਹ ਜੋ ਸਰਬੱਤ ਖਾਲਸਾ ਹੈ, ਇਹ ਇੱਕ ਸੰਗਤ, ਸਿੱਖ ਸੰਗਤ ਦਾ ਆਪਣਾ ਪਲੇਟਫਾਰਮ ਹੈ। ਉਹਨਾਂ ਨੇ ਆਪਣਾ ਜਿਹੜੇ ਪੰਜ ਪ੍ਰਧਾਨੀ ਕੌਂਸਲ ਦੇ ਵਾਸਤੇ ਪੰਜ ਪ੍ਰਧਾਨੀ ਜੁਗਤ ਲਾਗੂ ਕਰਨੀ ਹੈ। ਇਹਦੇ ਵਿੱਚ ਉਹ ਨਹੀਂ ਹੈ ਕਿ ਫਤਵੇ ਕਿਵੇਂ ਜਾਰੀ ਕਰਨੇ ਵਾਲਾ, ਉਹ ਵਾਲੇ ਜਥੇਦਾਰ ਦੀ ਅਪਾਇੰਟਮੈਂਟ ਵਾਲੀ ਗੱਲ ਨਹੀਂ ਹੈ। ਸੋ ਬਿਲਕੁਲ ਆਲ ਟੁਗੇਦਰ ਇੱਕ ਗੁਰੂ ਨੂੰ ਪਰਨਾਇਆ ਹੋਇਆ, ਗੁਰਮਤਿ ਨੂੰ ਪਰਨਾਇਆ ਹੋਇਆ ਕਨਸੈਪਟ ਹੈ। ਔਰ ਇੱਥੇ ਇੱਕ ਗੱਲ ਹੋਰ ਧਿਆਨ ਰੱਖੀਏ ਕਿ ਇਹ ਨਹੀਂ ਹੈ ਕਿ ਸਿਚੁਏਸ਼ਨ ਕੋਈ ਪਹਿਲੀ ਵਾਰੀ ਆਈ ਹੈ, ਗੁਰੂ ਸਾਹਿਬ ਦੇ ਹੁੰਦਿਆਂ ਸਿਚੁਏਸ਼ਨ ਸੀ। ਗੁਰੂ ਸਾਹਿਬ ਨੇ ਸਾਨੂੰ ਪੂਰਨੇ ਪਾਏ ਨੇ। ਉਦੋਂ ਗੁਰੂ ਸਾਹਿਬ ਦੇ ਹੁੰਦਿਆਂ ਇਹ ਜੋ ਸਥਾਨ ਨੇ ਇਹ ਪੰਥ ਦੋਖੀਆਂ ਦੇ ਕਬਜ਼ੇ ਵਿੱਚ ਸਨ, ਪਰ ਗੁਰੂ ਸਾਹਿਬ ਨੇ ਸਿਧਾਂਤ ਨੂੰ ਪਕੜ ਤੇ ਰੱਖੀ ਹੈ। ਸਿੱਖਾਂ ਨੂੰ ਇਹੀ ਦਿਖਾਇਆ ਕਿ ਭਰਾ ਮਰੂ ਜੰਗ ਤੋਂ ਨਿਕਲ ਕੇ ਇੱਕ ਲੰਬੀ ਲਕੀਰ ਤੁਸੀਂ ਖਿੱਚੋ। ਇਹ ਇੱਕ ਇੱਕ ਲੰਬੀ ਲਕੀਰ ਖਿੱਚਣ ਦੀ ਜੋ ਹੈ ਉਹ ਅੱਗੇ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਉਹਦੇ ਵਿੱਚ ਸਫਲਤਾ ਬਖਸ਼ਣ।
ਜੀ। ਤੁਸੀਂ ਇਹਦੇ ਵਿੱਚੋਂ ਵੀਰ ਗੁਰਪ੍ਰੀਤ ਸਿੰਘ ਜੀ ਸਾਰੀਆਂ, ਕਿਉਂਕਿ ਟਾਈਮ ਥੋੜਾ ਰਹਿ ਗਿਆ, ਇੱਕ ਇੱਕ ਮਿੰਟ ਰਹਿ ਗਿਆ, ਇੱਕ ਮਿੰਟ ਦੇ ਵਿੱਚ ਜਾਂਦੇ ਜਾਂਦੇ ਇਹ ਸੁਨੇਹਾ ਦੇ ਕੇ ਜਾਇਓ ਕਿ ਸਾਰੀਆਂ ਜਥੇਬੰਦੀਆਂ ਨੂੰ ਤੁਸੀਂ ਇਹ ਸੁਨੇਹਾ ਘੱਲ ਦਿੱਤਾ, ਲਿੰਕ ਭੇਜ ਦਿੱਤਾ ਜੀ ਜਿੰਨਾ ਕੁ ਤੁਹਾਡੇ ਕੋਲ ਹੈ?
ਬਿਲਕੁਲ ਜੀ, ਅਸੀਂ ਆਪਣੀ ਸਮਰੱਥਾ ਅਨੁਸਾਰ ਜਿੱਥੇ ਜਿੱਥੇ ਹੋ ਸਕਦਾ ਅਸੀਂ ਪਹੁੰਚ ਕੀਤੀ ਹੈ, ਪਰ ਮੈਂ ਨਹੀਂ ਕਹਿੰਦਾ ਕਿ ਹੋ ਸਕਦਾ ਕਾਫੀ ਤੱਕ ਸਾਡੀ ਪਹੁੰਚ ਨਾ ਹੋਏ, ਪਰ ਇਹਦੀ ਸਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇੱਕ ਜਿਸਮ ਇੱਕ ਨਿਰੰਤਰ ਸੰਸਥਾ ਹੈ, ਜਿਸ ਨੂੰ ਜਦੋਂ ਵੀ ਇਸ ਦੇ ਬਾਰੇ ਗਿਆਨ ਹੋਏ, ਉਹ ਇਸ ਦਾ ਵਿਧਾਨ ਪੜ੍ਹੇ, ਇਸ ਦਾ ਸੰਕਲਪ ਪੜ੍ਹੇ, ਅਗਰ ਉਹ ਇਸ ਨਾਲ ਰਾਜ਼ੀ ਹੈ ਉਸੇ ਸਮੇਂ ਉਹ ਇਸ ਦੇ ਨਾਲ ਜੁੜ ਸਕਦਾ।
ਜੀ ਜੀ।
ਕੋਈ ਨਹੀਂ ਜੀ, ਤੁਹਾਡੇ ਨਾਲ ਸੰਪਰਕ ਕਰ ਲੈਣਗੇ। ਜਾਂਦੇ ਜਾਂਦੇ ਵੀਰ ਜੀ ਐਗਜ਼ੈਕਟਲੀ ਇੱਕ ਮਿੰਟ ਹੈ। ਵੀਰ ਨਿਰਮਲ ਸਿੰਘ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਵੀਰ ਜੀ, ਇੱਕ ਗੱਲ ਮੈਂ ਜ਼ਰੂਰ ਜਿਹੜੀ ਵਿਸ਼ੇਸ਼ ਤੌਰ ਤੇ ਕਰਨੀ ਚਾਹਾਂਗਾ, ਜਿੱਦਾਂ ਪੰਜ ਪ੍ਰਧਾਨੀ ਕੌਂਸਲ ਦੀ ਗੱਲ ਚੱਲ ਰਹੀ ਆ, ਪੰਜ ਪ੍ਰਧਾਨੀ ਕੌਂਸਲ ਜਿਹੜੀ ਆ ਉਹ ਪੰਥਕ ਮਤੇ ਬਣਾ ਕੇ ਸਮਝ ਕੇ ਜਦੋਂ ਉਹਨਾਂ ਨੂੰ ਅਨਾਉਂਸ ਕਰੇਗੀ, ਉਹ ਹੁਕਮਨਾਮਾ ਨਹੀਂ ਉਹਨੂੰ ਕਿਹਾ ਜਾਏਗਾ। ਹੁਕਮਨਾਮਾ ਗੁਰੂ ਦਾ ਰਾਖਵਾਂ ਆ। ਗੁਰੂ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸੀਂ ਹੁਕਮਨਾਮਾ ਲੈਂਦੇ ਆ, ਉਹ ਗੁਰੂ ਵਾਸਤੇ ਰਾਖਵਾਂ ਸ਼ਬਦ ਵਾ। ਜਿਹੜੀ ਵੀ ਕੋਈ ਕੌਮੀ ਇਸ਼ੂ ਦੀ ਵਿਚਾਰਧਾਰਾ ਹੋਵੇਗੀ, ਉਹਨੂੰ ਪੰਥਕ ਮਤੇ ਦਾ ਨਾਂ ਦਿੱਤਾ ਜਾਊਗਾ, ਨਾ ਕਿ ਹੁਕਮਨਾਮਾ।
ਜੀ ਬਹੁਤ ਬਹੁਤ ਧੰਨਵਾਦ, ਚੜ੍ਹਦੀ ਕਲਾ ਚ ਰਹੋ। ਤੇ ਬਾਕੀ ਜਿਨ੍ਹਾਂ ਵੀ ਸੱਜਣਾਂ ਨੂੰ ਲਿੰਕ ਚਾਹੀਦਾ ਹੋਇਆ, ਮੇਰੇ ਨਾਲ ਤੁਸੀਂ ਸੰਪਰਕ ਕਰ ਲਿਆ ਜੇ, ਜਾਂ ਫਿਰ ਸਰਦਾਰ ਨਿਰਮਲ ਸਿੰਘ ਵਿਕਟੋਰੀਆ ਵਾਲੇ ਨੇ ਜਿਹੜੇ, ਉਹਨਾਂ ਨੂੰ WhatsApp ਦੇ ਉੱਤੇ ਸੁਨੇਹਾ ਘੱਲ ਦਿਓ। WhatsApp ਦਾ ਨੰਬਰ ਜਲਦੀ ਚ ਦੇ ਦਿਓ ਜੀ ਤੁਹਾਡਾ।
ਹਾਂਜੀ, two five zero three six one seven three two seven. Kuldeep Singh ji, ਆਪ ਜੀ ਦਾ ਹਾਰਦਿਕ ਧੰਨਵਾਦ ਜੀ।
ਜੀ ਬਹੁਤ ਬਹੁਤ ਧੰਨਵਾਦ ਜੀ, ਚੜ੍ਹਦੀ ਕਲਾ 'ਚ ਰਹੋ। ਤੇ ਪਹਿਲੀ ਚੇਤ ਚੌਦਾਂ ਮਾਰਚ ਨੂੰ ਦਰਸ਼ਨ ਕਰਾਂਗੇ ਸਵੇਰੇ।
ਜੀ ਭੈਣ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਖਾਲਸਾ। ਕੁਦਰਤੀ ਸਿੱਖ ਪਲਾਨਿੰਗ ਕਰ ਰਹੇ ਸੀ ਪਰ ਹੋ ਗਿਆ, ਵਾਪਰ ਗਿਆ ਸਾਰਾ ਕੁਝ ਸਿੱਖ ਕੌਮ ਦੇ ਵਿੱਚ। ਤੇ ਨਗਰ ਕੀਰਤਨ ਦੋਨੋਂ ਆ ਰਹੇ ਨੇ, ਬਾਰਾਂ ਅਪ੍ਰੈਲ ਨੂੰ ਵੈਨਕੂਵਰ ਦਾ, ਉੱਨੀ ਅਪ੍ਰੈਲ ਨੂੰ ਸਰੀ ਦਾ ਨਗਰ ਕੀਰਤਨ ਹੈ। ਤਕਰੀਬਨ ਸੱਤ ਲੱਖ ਤੋਂ ਵੱਧ ਲੋਕ ਇਹਦੇ ਸ਼ਮੂਲੀਅਤ ਕਰਦੇ ਨੇ। ਇਹ ਸਾਰਾ ਪ੍ਰੋਗਰਾਮ ਦੋਨੇ ਨਗਰ ਕੀਰਤਨ ਲਾਈਵ ਕਵਰ ਕੀਤੇ ਜਾਣਗੇ। ਇੱਕ ਇੱਕ ਦਿਨ ਪਹਿਲਾਂ ਦੀ ਲਾਈਵ ਕਵਰੇਜ ਨਿਸ਼ਾਨ ਸਾਹਿਬ ਦੀ ਵੀ ਲਾਈਵ ਹੋਏਗੀ। ਆਦਮ ਕੱਦ ਜਿਹੜੇ ਵੱਡੇ ਸਕਰੀਨਾਂ ਨੇ ਦਸ ਫੁੱਟ ਬਾਈ ਵੀਹ ਫੁੱਟ ਦੀਆਂ ਲੱਗੀਆਂ ਹੋਣਗੀਆਂ, ਉਹਨਾਂ ਤੇ ਤੁਹਾਡੇ ਵਪਾਰ ਦੀ ਐਡਵਰਟਾਈਜ਼ਮੈਂਟ ਹੋਏਗੀ। ਆਪਣੇ ਵਪਾਰ ਦੀ ਐਡਵਰਟਾਈਜ਼ਮੈਂਟ ਕਰਨ ਲਈ ਥੱਲੇ ਦੋਨੇ ਦਿੱਤੇ ਨੰਬਰ ਇੱਥੇ ਸੰਪਰਕ ਕਰ ਲਿਓ। ਤੇ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਠੀਕ ਛੇ ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਆਉਣਗੇ। ਇਸੇ ਪ੍ਰੋਗਰਾਮ ਨੂੰ Dillan Di Saanjh ਨੂੰ ਰਿਪੀਟ ਕੀਤਾ ਜਾਏਗਾ ਨੌ ਵਜੇ। ਪ੍ਰੋਗਰਾਮ ਦੇਖਣ ਲਈ ਤੁਹਾਡਾ ਧੰਨਵਾਦ।